ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਵਰਿੰਦਰ ਵਰਮਾ, ਪਿੰਡ ਜਹਾਨ ਖੇਲਾ ਦਾ ਰਹਿਣ ਵਾਲੇ।
ਜੀ, ਵਰਮਾ ਜੀ, ਕਿੱਥੋਂ ਤੁਸੀਂ ਯਾਤਰਾ ਤੋਂ ਆਏ ਆ ਤੇ ਕੀ ਕੁਝ ਮੁਸ਼ਕਲਾਂ ਆਈਆਂ ਸੀ?
ਸਰ, ਅਸੀਂ ਮਣੀ ਮਹੇਸ਼ ਦੀ ਯਾਤਰਾ ਨੂੰ ਗਏ ਸੀ, 21 ਤਰੀਕ ਨੂੰ ਗਏ ਸੀਗੇ। 3 ਦਿਨ ਦੀ ਯਾਤਰਾ ਸੀਗੀ ਤੇ ਆਪਾਂ ਕੱਲ੍ਹ 29 ਨੂੰ ਆਏ, ਜਾਣੀ 30 ਨੂੰ ਆਏ, 9 ਦਿਨ ਲਾ ਕੇ ਆਏ ਆ। 5-6 ਦਿਨ ਸਾਡੇ ਸਿਰਫ ਇਹਨਾਂ ਹਾਲਾਤਾਂ 'ਚ ਹੀ ਜ਼ਿਆਦਾ ਉਹ ਹੋ ਰਹੇ ਆ, ਜਿਹੜੀ ਤੇ ਉੱਥੇ ਐਡਮਿਨਿਸਟ੍ਰੇਸ਼ਨ ਦੀ ਗਲਤੀ ਨਾਲ ਹੀ ਹੋਏ ਆ, ਮੈਂ ਸਮਝਦਾ ਆ। ਜੇ ਐਡਮਿਨਿਸਟ੍ਰੇਸ਼ਨ ਪੂਰਾ ਸਾਥ ਦਿੰਦੀ ਯਾਤਰੀਆਂ ਨੂੰ, ਪਲਾਨ ਨਾਲ ਉਹ ਕਰਦੀ, ਤਾਂ ਸ਼ਾਇਦ ਸਾਡਾ ਨਹੀਂ ਹੁੰਦਾ। ਸ਼ਾਇਦ ਫੇਰ ਆਪਾਂ 4-5 ਦਿਨ 'ਚ ਹੀ ਮੁੜ ਆਉਣਾ ਸੀਗਾ। ਚਾਹੇ ਬਰਸਾਤ ਵੀ ਇੰਨੀ ਸੀ, ਪਰ ਪਲਾਨ ਹੁੰਦਾ ਤਾਂ ਆਪਾਂ ਮੁੜ ਆਉਣਾ ਸੀ, ਕੋਈ ਉਹ ਨਹੀਂ ਆ।
ਕਿੰਨੇ ਦਿਨ ਤੁਹਾਡੀ ਘਰਦਿਆਂ ਨਾਲ ਗੱਲ ਨਹੀਂ ਹੋਈ ਉੱਥੇ ਫਸਣ ਕਰਕੇ?
6 ਦਿਨ ਨਹੀਂ ਹੋਈ ਜੀ।
6 ਦਿਨ ਘਰਦਿਆਂ ਨਾਲ ਗੱਲ
6 ਦਿਨ ਬਿਲਕੁਲ ਗੱਲ ਨਹੀਂ ਹੋਈ। ਉਹਨਾਂ ਨੂੰ ਤਾਂ ਲੱਗਾ ਤੇ ਚਲੇ ਰਹੇ ਇਹ, ਬਸ ਸਮਝੋ। ਉਸ ਤੋਂ ਬਾਅਦ ਹੀ ਕੱਲ੍ਹ ਆਏ ਚੰਬੇ, ਚੰਬੇ ਫੋਨ ਔਨ ਹੋਏ ਤਾਂ ਸਭ ਨੂੰ ਚੈਨ ਦਾ ਸਾਹ ਆਇਆ।
ਠੀਕ ਹੈ ਜੀ।
ਮੈਨੂੰ ਲੱਗਦਾ ਘਰਦਿਆਂ ਨੇ ਤੇ ਪਿੱਛੋਂ ਸਾਰੇ ਪਾਸੇ ਆਪਣੇ ਹੀਲੇ ਵਸੀਲੇ ਲਾ ਕੇ ਦੇਖ ਲਏ ਸੀਗੇ ਵੀ ਬੰਦੇ ਹੈ ਤੇ ਨਹੀਂ ਆ, ਕੀ ਹੋਇਆ ਆ। ਪਰ ਇਹ ਸਾਰੀ ਐਡਮਿਨਿਸਟ੍ਰੇਸ਼ਨ, ਮੇਨ ਜਿਹੜਾ ਪੈਨਿਕ ਉੱਥੇ ਹੋਇਆ ਨਾ ਜੀ, ਉਹ ਹੋਇਆ ਜਿਹੜੇ ਇੰਟਰਨੈਟ ਤੇ ਫੋਨ ਬੰਦ ਹੋ ਰਹੇ। ਤੇ ਉਹਦੀ ਅੱਜ ਦੀ ਡੇਟ 'ਚ ਫੋਨ ਹੀ ਆ ਜੋ ਵੀ ਆ। ਤੇ ਇਹੀ ਪੈਨਿਕ ਸ਼ਰਧਾਲੂਆਂ ਨਾਲ ਫੋਨ ਬੰਦ ਹੋਣ ਨਾਲ, ਤੁਸੀਂ ਜਿੱਦਾਂ ਅੱਜ ਦੀ ਡੇਟ 'ਚ ਡਿਜੀਟਲ ਇੰਡੀਆ, ਡਿਜੀਟਲ ਇੰਡੀਆ ਕਰਦੇ ਸੀ, ਸਾਰਿਆਂ ਦੇ ਪੈਸੇ ਫੋਨ 'ਚ, ਗੂਗਲ ਪੇ ਕੋਈ ਵੀ, ਤੇ ਉੱਥੇ ਉਹ ਵੀ ਬੰਦ ਹੋ ਰਹੇ ਤੇ ਲੋਕਾਂ ਨੂੰ ਰੋਟੀ ਖਾਣ ਨੂੰ ਜਾਂ ਪੈਟਰੋਲ ਪਾਉਣ ਨੂੰ ਈਵਨ ਮੁੰਡਿਆਂ ਤੋਂ ਪੈਸੇ ਨਹੀਂ ਸੀ। ਪੰਪ ਵਾਲੇ ਕਹਿੰਦੇ ਸੀ ਕੈਸ਼ ਲਿਆਓ, ਕੈਸ਼ ਕਿਸੇ ਤੋਂ ਨਹੀਂ, ਸਾਰਾ ਡਿਜੀਟਲ ਇੰਡੀਆ ਤੁਰਿਆ ਅੱਜ ਕੱਲ੍ਹ ਤਾਂ। ਉਹ ਵੀ ਜ਼ਿਆਦਾ ਪੈਨਿਕ ਚੀਜ਼ਾਂ ਹੋਈਆਂ, ਉਹਦੇ ਕਰਕੇ ਹੀ ਬੰਦੇ ਉੱਥੋਂ ਜ਼ਿਆਦਾ ਪੈਨਿਕ ਹੋਏ।
ਕਿੰਨੀ ਤਰੀਕ ਨੂੰ ਗਏ ਸੀ, ਕਿੰਨੀ ਤਰੀਕ ਨੂੰ ਵਾਪਸ ਪਰਤੇ?
ਆਪਾਂ 21 ਨੂੰ ਗਏ ਸੀ ਜੀ, 30 ਰਾਤ ਨੂੰ ਕੱਲ੍ਹ ਆਪਾਂ ਆਏ ਆ।
ਠੀਕ ਹੈ ਜੀ। ਤੇ ਉੱਥੇ ਕਿੰਨੇ ਕੁ ਲੋਕ ਉਸ ਵੇਲੇ ਫਸੇ ਸੀ ਜਾਂ ਹੁਣ ਫਸੇ ਹੋ ਸਕਦੇ ਆ ਜੀ?
ਮੇਰੇ ਹਿਸਾਬ ਨਾਲ 1000, 1500 ਬੰਦਾ ਹਜੇ ਵੀ ਉੱਪਰ ਹੋਣਾ ਆ।
ਠੀਕ ਹੈ ਜੀ।
ਜਦੋਂ ਆਪਾਂ 3 ਦਿਨ ਆਏ ਆ ਤਾਂ ਸਾਨੂੰ ਟੈਕਸੀ ਡਰਾਈਵਰ ਹੀ ਦੱਸਦਾ ਸੀਗਾ ਵੀ 12-13 ਹਜ਼ਾਰ ਬੰਦਾ ਡੇਲੀ ਨੀਚੇ ਆ ਰਿਹਾ, ਜਿਹਨਾਂ ਨੂੰ ਉਹ ਢੋ ਢੁਆਈ ਕਰਦੇ ਪਏ ਰਾਹ 'ਚ, ਜਿਹੜੀਆਂ ਟੈਕਸੀਆਂ ਛੋਟੀਆਂ ਛੋਟੀਆਂ ਲੱਗੀਆਂ ਸੀਗੀਆਂ।
ਸਹੂਲਤ ਕੋਈ ਨਹੀਂ ਜੀ ਉੱਥੇ?
ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਨਹੀਂ, ਲੋਕਲ ਬੰਦੇ ਬਹੁਤ ਸਪੋਰਟ 'ਚ ਆ, ਲੋਕਲ ਬੰਦਿਆਂ ਦੀ ਹੈ।
ਹੁਣ ਜਿੱਦਾਂ ਤੁਸੀਂ ਦੱਸ ਰਹੇ ਸੀ ਆਫ the camera ਕਿ ਲੰਗਰ ਵੀ ਹੁਣ ਸਮਾਪਤ ਹੋ ਗਏ ਆ ਉੱਥੇ।
ਹਾਂਜੀ, ਹਾਂਜੀ, ਹੁਣ ਕੁਛ ਨਹੀਂ ਆ, ਐਡਮਿਨਿਸਟ੍ਰੇਸ਼ਨ ਨੇ ਮੈਨੂੰ ਦਿਲਾਸੇ ਹੀ ਐਡਮਿਨਿਸਟ੍ਰੇਸ਼ਨ ਦੇ।
ਜਿਹੜੇ ਲੋਕ ਫਸੇ ਨੇ ਤਾਂ ਉਹਨਾਂ ਦਾ ਫਿਰ?
ਜਦੋਂ ਸਾਡੇ ਬੰਦੇ ਨੇ ਉੱਥੇ ਧਰਨਾ ਲਿਆ ਆਇਆ ਸੀ, ਇਹ ਕਹਿੰਦੇ ਸੀ 4 ਦਿਨ ਰਹਿ ਜਾਓ, ਉਹ ਕਹਿੰਦੇ ਠੀਕ ਆ, ਜਾਂ ਤਾਂ 4 ਦਿਨ ਫ੍ਰੀ ਕਰੋ, ਸਭ ਤੋਂ ਸਟੇ ਫ੍ਰੀ ਕਰੋ। ਕਮਰੇ ਦਾ ਉੱਥੇ ਹਜ਼ਾਰ ਹਜ਼ਾਰ ਰੁਪਇਆ ਲਈ ਜਾਂਦੇ, ਫੂਡ ਦੇ ਪੈਸੇ ਲਈ ਜਾਂਦੇ ਆ, ਉਹ ਤਾਂ ਐਡਮਿਨਿਸਟ੍ਰੇਸ਼ਨ ਨੇ ਦੇਖਣਾ ਨਾ। ਇੱਕ ਵੱਡੀ ਧਰਮਸ਼ਾਲਾ ਦੇ ਦਿਓ, ਕਿਤੇ ਤੋਂ ਬੰਦੇ ਪਾਓ ਤੁਸੀਂ।
ਯਾਨੀ ਕਿ ਫਸੇ ਹੋਏ ਲੋਕਾਂ ਤੋਂ ਵੀ ਵਪਾਰ।
ਵਪਾਰ, ਵਪਾਰ, ਵਪਾਰ ਆ ਜੀ। ਵਪਾਰ ਮੰਡਲ ਨੇ ਪੂਰਾ ਵਪਾਰ ਕੀਤਾ। 84 ਵਪਾਰ ਮੰਡਲ ਮਤਲਬ ਵਪਾਰ ਹੀ ਕੀਤਾ ਹੈ।
ਅੱਛਾ ਭਾਈ।
ਹਾਂਜੀ, ਜਿਹੜਾ 84 ਵਪਾਰ ਮੰਡਲ ਆ ਜੀ, ਇਹਨਾਂ ਨੇ ਵਪਾਰ ਹੀ ਕੀਤਾ ਆ, ਇਹਨਾਂ ਨੇ ਜਾਨਾਂ ਨਾਲ ਖਿਲਵਾੜ ਹੀ ਕੀਤਾ ਆ। ਇਹਨਾਂ ਨੂੰ ਆਪਣੇ ਵਪਾਰ ਦੀ ਪਈ ਵੀ 15 ਦਿਨ ਚ ਅਸੀਂ ਵਪਾਰ ਪਾ ਕੇ ਸਾਲ ਦਾ ਉਹ ਕਰ ਲਈਏ। ਕੋਈ ਉਹ ਨਹੀਂ, ਐਡਮਿਨਿਸਟ੍ਰੇਸ਼ਨ ਜ਼ੀਰੋ, ਪਲਾਨ ਜ਼ੀਰੋ। ਮੈਂ ਕਹਿੰਦਾ ਅੱਜ ਵੀ ਕੋਈ ਏਡੀਐਮ ਨੂੰ ਪੁੱਛ ਲਵੇ ਵੀ ਤੇਰਾ ਕੀ ਪਲਾਨ ਸੀਗਾ ਜੇ ਬਰਸਾਤ ਦਾ ਮੌਸਮ, ਤੇ ਇਹਨਾਂ ਤੋਂ ਪਲਾਨ ਹੀ ਨਹੀਂ ਹੋਣਾ, ਰਿਟਨ ਪਲਾਨ ਹੀ ਨਹੀਂ ਹੋਣਾ ਮੇਰੇ ਹਿਸਾਬ ਨਾਲ ਤਾਂ।
ਠੀਕ ਹੈ ਜੀ।
ਇਹਨਾਂ ਨੇ ਤੁੱਕੇ ਹੀ ਮਾਰੇ ਆ ਜਿਹਨੂੰ ਕਹਿੰਦੇ।
ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਅੱਗੇ ਲਾਉਣ
ਹਾਂਜੀ, ਹਾਂਜੀ, ਪੰਜਾਬ ਸਰਕਾਰ ਨੂੰ ਚਾਹੀਦਾ ਆ ਜੀ, ਕਿਉਂਕਿ ਮੈਨੂੰ ਇੱਕ ਹੈਰਾਨੀ ਦੀ ਗੱਲ ਇਹ ਆ ਵੀ ਇਹਨਾਂ ਦੇ ਡਲਹੌਜੀ ਬਿਲਕੁਲ ਨੇੜੇ ਆਰਮੀ ਟੈਂਟ ਹੈਗਾ ਆ, ਇਹਨਾਂ ਨੇ ਆਰਮੀ ਨੂੰ ਬੁਲਾਇਆ ਕਿਉਂ ਨਹੀਂ ਆ? ਪਤਾ ਨਹੀਂ ਕਿਉਂ ਸਰਕਾਰ ਇਹ ਡਰ ਗਈ ਕਿ ਇਹਨਾਂ ਨੂੰ ਬਿੱਲ ਦੇਣਾ ਪਊਗਾ ਜਾਂ ਕੀ ਆ। ਮੇਰੇ ਹਿਸਾਬ ਨਾਲ ਇਹਨਾਂ ਨੂੰ ਉੱਥੇ ਆਰਮੀ ਬੁਲਾਉਣੀ ਚਾਹੀਦੀ ਆ।
ਹਾਲੇ ਵੀ ਲੋਕ ਫਸੇ ਹੋਏ ਨੇ?
ਹਾਂਜੀ, ਹਾਂਜੀ, ਫਸੇ ਆ ਜੀ, ਫਸੇ। ਲੋਕ ਤਾਂ ਫਸੇ, ਜਿਹੜੀਆਂ ਲਾਸ਼ਾਂ ਪਈਆਂ ਆ ਜੀ, ਉਹ ਲਾਸ਼ਾਂ ਕਿੱਦਾਂ ਆਉਂਦੀਆਂ ਜੇ ਰੋਡ ਬੰਦ ਆ?
ਕਿੰਨੀਆਂ ਕੁ ਲਾਸ਼ਾਂ ਉੱਥੇ ਹੈਗੀਆਂ?
ਮੈਂ ਤਾਂ ਜਿਹੜੀਆਂ ਹਸਪੀਟਲ 'ਚ ਦੇਖ ਕੇ ਆਇਆ ਸੀ ਉਦੋਂ 6-7 ਤਾਂ ਸੀਗੀਆਂ ਹੀ ਆ, ਪਰ ਜੋ ਲੋਕਾਂ ਦਾ, ਲੋਕਲ ਦਾ ਜਾਂ ਆਪਾਂ ਐਸਟੀਮੇਟ ਲੈਂਦੇ, ਉੱਥੇ 150-200 ਬੰਦਾ ਹੋ ਸਕਦਾ ਜੀ, ਆਰਾਮ ਨਾਲ ਹੋ ਸਕਦਾ।
ਇੱਕ ਤੁਸੀਂ ਦੱਸ ਰਹੇ ਸੀ ਵੀ ਮੋਟਰਸਾਈਕਲ ਬੜੇ ਉੱਥੇ।
ਹਾਂਜੀ, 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 ਉਹ ਮੈਂ ਤੁਹਾਨੂੰ ਫੋਟੋ ਵੀ ਭੇਜੀ ਆ ਜੀ। ਉਹ ਤਾਂ
ਮੋਟਰਸਾਈਕਲ ਛੱਡ ਗਏ ਲੋਕ ਉੱਥੇ?
ਮੇਰੇ ਹਿਸਾਬ ਨਾਲ 4-5 ਹਜ਼ਾਰ ਮੋਟਰਸਾਈਕਲ ਮੁੰਡੇ ਛੱਡ ਕੇ ਆਏ ਹੋ ਆ ਉੱਥੇ। ਉਹ ਵਿਚਾਰਿਆਂ ਨੇ ਪਤਾ ਨਹੀਂ ਕਿੱਦਾਂ ਲਏ ਹੋਣੇ ਕਿਸ਼ਤਾਂ ਤੇ, ਕੀ ਤਾਂ ਛੱਡ ਕੇ ਆਣਾ, ਸੋਚੋ ਕਿੰਨਾ ਢਿੱਡ ਤੇ ਉਹ ਹੁੰਦਾ ਬੰਦੇ ਦੇ, ਉਹ ਕਰਨਾ ਪੈਂਦਾ ਆ।
ਹਾਂਜੀ ਭਾਜੀ, ਕੀ ਨਾਮ ਆ ਜੀ?
ਵਰੁਣ ਜੀ।
ਵਰੁਣ ਜੀ, ਕਿੱਥੋਂ ਦੇ ਵਸਨੀਕ ਹੋ?
ਮੈਂ ਹੁਸ਼ਿਆਰਪੁਰ ਦਾ ਜੀ।
ਠੀਕ ਹੈ ਜੀ। ਤੁਸੀਂ ਮਨੀ ਮਹੇਸ਼ ਤੋਂ ਆਏ ਆ ਜੀ ਵਾਪਸ?
ਹਾਂਜੀ ਭਾਜੀ।
ਕਿਸ ਦਿਨ ਗਏ ਸੀ, ਕਿਸ ਦਿਨ ਆਏ ਜੀ?
ਅਸੀਂ ਭਾਜੀ 21 ਤਰੀਕ ਨੂੰ ਗਏ ਸੀਗੇ, ਕੱਲ੍ਹ ਰਾਤੀ 11:30 ਵਜੇ ਵਾਪਸ ਪੁੱਜੇ ਜੀ।
ਠੀਕ ਹੈ ਜੀ, ਤੇ ਕਿਹੋ ਜਿਹਾ ਮੰਜ਼ਰ ਆ ਜੀ ਉੱਥੇ ਮਣੀ ਮਹੇਸ਼?
ਮੰਜ਼ਰ ਜੀ ਇਹੀ ਕਹਿ ਲਓ ਜੀ, ਮੌਤ ਨੂੰ ਹੱਥ ਲਾ ਕੇ ਵਾਪਸ ਆਏ ਹਾਂ।
ਤੇ ਘਰ ਦੇ ਹੁਣ ਥੋੜ੍ਹਾ ਸਕੂਨ ਆਇਆ ਹੋਣਾ ਜੀ?
ਬਿਲਕੁਲ ਜੀ, ਕੱਲ੍ਹ ਰਾਤੀ ਆਏ ਆ ਤੇ ਘਰਦਿਆਂ ਦੇ ਸਾਹ 'ਚ ਸਾਹ ਰਲੇ ਆ।
ਜੀ, ਤੇ ਉੱਥੇ ਪ੍ਰਸ਼ਾਸਨ ਨੇ ਕੋਈ ਜਿਹੜਾ ਤੁਹਾਨੂੰ ਕੱਢਿਆ ਜਾਂ ਆਪ ਮੁਹਾਰੇ ਆਏ ਹੋ, ਕਿਵੇਂ ਜੀ?
ਨਹੀਂ ਜੀ, ਆਪ ਹੀ ਚੱਕਣ ਚੱਕਿਆ ਜੀ। ਤੇ ਬਾਅਦ ਗੱਡੀ ਛੱਡ ਆਏ ਆ ਉੱਥੇ, ਬਾਕੀ ਸਾਰਾ ਸੂਰਾ ਸਮਾਨ ਛੱਡ ਆਏ ਆ। ਪਹਾੜ ਚੜ੍ਹ ਚੁੜ੍ਹ ਕੇ ਕੱਚਾ ਪੱਕਾ ਰਸਤਾ ਕਰਕੇ ਤੈਅ ਕੀਤਾ ਤੇ ਜੀ ਘਰ ਪੁੱਜੇ ਆ ਕੱਲ੍ਹ ਰਾਤੀ।
ਅੱਛਾ, ਗੱਡੀ ਆਪਣੀ ਉੱਥੇ ਛੱਡ ਆਏ ਹੋ?
ਗੱਡੀ ਉੱਥੇ ਛੱਡ ਆਏ।
ਤੇ ਫਿਰ ਕਿਸ ਤਰ੍ਹਾਂ ਆਉਣਾ ਹੋਇਆ ਜੀ?
ਹੁਣ ਜੀ ਪਹਾੜ ਪਹੂੜਾ ਕੱਚਾ ਪੱਕਾ ਰਸਤਾ ਹੈ ਸਾਰਾ ਹੀ, ਪੈਦਲ 70 ਕਿਲੋਮੀਟਰ ਤੁਰੇ ਆ ਜੀ।
ਅੱਛਾ ਜੀ।
ਚੰਬੇ ਆ, ਚੰਬੇ ਤੋਂ ਫਿਰ ਟੈਕਸੀ ਕੀਤੀ ਹੈ ਤਾਂ ਜੀ ਘਰ ਪੁੱਜੇ ਆ।
ਤੇ ਕਿੰਨੀ ਦੇਰ ਪਹਾੜਾਂ 'ਚ ਜਾਂ ਰਸਤਿਆਂ 'ਚ ਫਿਰ ਤੁਹਾਨੂੰ ਇਸ ਤਰ੍ਹਾਂ ਮੁਸ਼ਕਲਾਂ ਨਾਲ ਜੂਝਣਾ ਪਿਆ ਜੀ?
ਇਹ ਕਹਿ ਲਓ ਜੀ ਕੱਲ੍ਹ ਸਵੇਰੇ 7 ਵਜੇ ਤੁਰੇ ਸੀਗੇ।
ਅੱਛਾ ਜੀ।
ਤੇ ਰਾਤੀ 11:30 ਵਜੇ ਘਰ ਪੁੱਜੇ ਆ ਜੀ।
ਪਹਾੜਾਂ ਜੰਗਲਾਂ ਦੇ ਵਿੱਚ ਹੋ ਕੇ ਪਹੁੰਚੇ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਤੇ ਰਸਤਾ ਕਿਹੋ ਜਿਹਾ ਸੀਗਾ ਜੀ? ਕੋਈ ਮੁੱਖ ਰਸਤਾ ਹੈਗਾ ਕਿ ਜਾਂ?
ਨਹੀਂ, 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 ਕੋਈ ਮੁੱਖ ਰਸਤਾ ਨਹੀਂ ਹੈਗਾ, ਇੱਦਾਂ ਹੀ ਪਹਾੜ ਘਿਰੇ ਹੋਏ ਆ। ਪਹਾੜ ਨੂੰ ਟੱਪਣ ਲਈ ਜਿੱਦਾਂ ਇੱਦਾਂ ਮੀਨਜ਼ ਇੱਕ ਕੋਈ ਬੰਦਾ ਨਿਕਲਿਆ, ਉੱਦਾਂ ਹੀ ਰਾਹ ਲੀਹ ਬਣ ਗਈ ਆ ਤੇ ਉੱਥੇ ਚੜ੍ਹ ਚੜ੍ਹ ਕੇ ਅਸੀਂ ਆਏ ਹਾਂ।
ਠੀਕ ਹੈ ਜੀ।
ਕੋਈ ਪੱਕਾ ਰਸਤਾ ਨਹੀਂ, ਕੋਈ ਕੁਛ ਨਹੀਂ।
ਕਿੰਨਾ ਕੁ ਉੱਥੇ ਬੰਦੇ ਫਸੇ ਹੋ ਸਕਦੇ ਲੱਗਦਾ ਜੀ?
ਅਜੇ ਵੀ ਨੀਅਰ ਅਬਾਊਟ 500 ਅੰਕੜਾ ਸਾਡੇ ਹਿਸਾਬ ਨਾਲ ਲਾ ਲਓ ਜੀ ਉੱਥੇ ਹੋਣਾ ਬੰਦਾ।
ਠੀਕ ਹੈ ਜੀ। ਤੇ ਉੱਥੇ ਪ੍ਰਸ਼ਾਸਨ ਦਾ ਕਿਹੋ ਜਿਹਾ ਰਵੱਈਆ ਰਿਹਾ ਜੀ?
ਇਹ ਰਵੱਈਆ ਹੀ ਬਹੁਤ ਮਾੜਾ ਰਿਹਾ ਜੀ, ਬਹੁਤ ਝੂਠ ਬੋਲਿਆ ਜਾ ਰਿਹਾ ਆ, ਇਨਫੋਰਮੇਸ਼ਨ ਬਿਲਕੁਲ ਜ਼ੀਰੋ।
ਜੀ।
ਇੱਕ ਤਾਂ ਸਾਡਾ ਘਰਦਿਆਂ ਨਾਲ ਲਿੰਕ ਟੁੱਟ ਗਿਆ ਸੀਗਾ, ਉੱਪਰੋਂ ਸਾਨੂੰ ਸਾਰੇ ਝੂਠ ਬੋਲ ਰਹੇ ਜੀ, 2 ਦਿਨ ਚ ਰਸਤਾ ਖੁੱਲ੍ਹ ਜਾਣਾ, 2 ਦਿਨ ਚ, ਮਤਲਬ ਚਲੋ ਰਸਤੇ ਨਹੀਂ ਖੋਲ੍ਹ ਸਕਦੇ, ਨੈਟਵਰਕ ਦਾ ਇੰਤਜ਼ਾਮ ਕਰ ਦਿੰਦੇ ਤੇ ਘਰਦਿਆਂ ਨੂੰ ਬਹੁਤ ਸਹਾਰਾ ਹੋ ਜਾਣਾ ਸੀ।
ਤੇ ਉੱਥੇ ਖਾਣ ਪੀਣ ਦਾ ਫਿਰ ਕਿਵੇਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸੰਪਰਕ ਟੁੱਟ ਗਿਆ, ਨੈਟਵਰਕ ਨਹੀਂ ਸੀ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਮੌਸਮ ਖਰਾਬ ਹੈ।
ਖਾਣ ਪੀਣ ਦਾ ਇੱਦਾਂ ਹੀ ਪੰਜਾਬੀਆਂ ਨੇ ਲੰਗਰ ਲਾਇਆ ਸੀ ਉੱਥੇ, ਅੰਮ੍ਰਿਤਸਰ ਤੇ ਹੁਸ਼ਿਆਰਪੁਰੀਆਂ ਨੇ ਮਿਲ ਕੇ ਲੰਗਰ ਲਗਾਇਆ ਸੀਗਾ।
ਠੀਕ ਹੈ ਜੀ।
ਤੇ ਬਸ ਉਹ ਕੱਲਾ ਲੰਗਰ ਹੀ ਸਾਰੇ ਸ਼ਰਧਾਲੂਆਂ ਦਾ ਸਹਾਰਾ ਸੀਗਾ। ਉਹ 10 ਦਿਨ ਲੰਗਰ ਚਲਾਉਂਦੇ ਤੇ ਉਹਨਾਂ ਨੇ ਫਿਰ ਵਧਾ ਕੇ 15 ਦਿਨ ਲੰਗਰ ਚਲਾਇਆ ਤੇ ਪਿਛਲੇ ਕੱਲ੍ਹ ਹੀ ਉਹਨਾਂ ਨੇ ਵੀ ਲੰਗਰ ਬੰਦ ਕੀਤਾ ਜੀ ਉੱਥੇ।
ਉਹਨਾਂ ਨੇ ਲੰਗਰ ਬੰਦ ਕਰਤਾ, ਲੋਕ ਕਹਿੰਦੇ ਫਸੇ ਹੋਏ ਨੇ, ਫਿਰ ਉਹ ਲੋਕ ਤਾਂ ਭੁੱਖਣ ਭਾਣੇ ਉੱਥੇ ਕਿਵੇਂ ਐਡਜਸਟ, ਮੁਸ਼ਕਲਾਂ ਹੋਰ ਵਧਣਗੀਆਂ।
ਹਾਂਜੀ, ਬਿਲਕੁਲ ਜੀ। ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੰਨੀ ਛੇਤੀ ਹੋ ਸਕੇ ਉਹਨਾਂ ਨੂੰ ਉਹਨਾਂ ਦੇ ਘਰ ਭੇਜਿਆ ਜਾਵੇ, ਜਿੰਨੇ ਜਾਣੇ ਵੀ ਉੱਥੇ ਫਸੇ ਨੇ।
ਹਿਮਾਚਲ ਸਰਕਾਰ ਜਾਂ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋ?
ਦੇਖੋ ਜੀ, ਮੇਰੀ ਸਾਰੀ ਸਰਕਾਰ ਨੂੰ ਇੱਕ ਅਪੀਲ ਆ ਕਿ ਜੀ ਸਾਰੇ ਮਿਲ ਜੁਲ ਕੇ ਉੱਥੇ ਜਿੰਨੇ ਜਾਣੇ ਵੀ ਫਸੇ ਨੇ ਉਹਨਾਂ ਨੂੰ ਘਰ ਪਹੁੰਚਾਇਆ ਜਾਵੇ ਤੇ ਜਿਨ੍ਹਾਂ ਦੀਆਂ ਉੱਥੇ ਲਾਸ਼ਾਂ ਵੀ ਪਈਆਂ ਨੇ ਤੇ ਜੀ ਉਹਨਾਂ ਨੂੰ ਵੀ ਜ਼ਿੰਮੇਵਾਰੀ ਦੇ ਨਾਲ ਟਾਈਮ ਸਿਰ ਜਿੱਦਾਂ ਵੀ ਆ ਉਹਨਾਂ ਦੇ ਘਰਦਿਆਂ ਤੱਕ ਪਹੁੰਚਦਾ ਕੀਤਾ ਜਾਵੇ। ਇਸ ਗੱਲ ਨੂੰ ਸੀਰੀਅਸ ਲਿਆ ਜਾਵੇ, ਮਜ਼ਾਕ 'ਚ ਨਾ ਲਿਆ ਜਾਵੇ, ਕਿਉਂਕਿ ਲੇਟ ਪਹਿਲਾਂ ਹੀ ਬਹੁਤ ਹੋ ਚੁੱਕੇ ਨੇ, ਲਾਸ਼ਾਂ ਪਈਆਂ ਨੂੰ ਪਹਿਲਾਂ ਹੀ ਬਹੁਤ ਟਾਈਮ ਹੋ ਚੁੱਕਾ ਉੱਥੇ।
ਤੇ ਇਹ ਨਾ ਹੋਵੇ ਕਿ ਬਈ ਘਰਦਿਆਂ ਤੋਂ ਉਹਨਾਂ ਦੀਆਂ ਲਾਸ਼ਾਂ ਵੀ ਨਾ ਪਛਾਣ ਹੋਣ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਭਾਜੀ ਮੋਹਿਤ ਕਾਲੀਆ ਜੀ, ਮੈਂ ਹੁਸ਼ਿਆਰਪੁਰ ਦਾ ਵਸਨੀਕ ਹਾਂ ਜੀ।
ਠੀਕ ਹੈ ਜੀ। ਮੋਹਿਤ ਜੀ, ਕਦੋਂ ਤੁਸੀਂ ਆਏ ਹੈਗੇ ਉੱਥੋਂ ਤੇ ਕੀ ਕੁਝ ਮੰਜ਼ਰ ਹੈ ਜੀ ਮਨੀ ਮਹੇਸ਼?
ਸਰ, ਅਸੀਂ 21 ਤਰੀਕ ਨੂੰ ਇੱਥੋਂ ਨਿਕਲੇ ਸੀਗੇ ਜੀ ਸਵੇਰੇ 4 ਵਜੇ, ਤੇ ਕੱਲ ਅਸੀਂ 30 ਤਰੀਕ ਨੂੰ ਰਾਤ ਨੂੰ 11 ਵਜੇ ਘਰ ਪਹੁੰਚੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਉੱਥੇ ਕਿਹੋ ਜਿਹੇ ਹਾਲਾਤ ਸੀਗੇ, ਕੀ ਕੁਝ ਮੁਸ਼ਕਲਾਂ ਆਈਆਂ ਜੀ?
ਹਾਲਾਤ ਇਦਾਂ ਦੇ ਆ ਜੀ, ਸ਼ਬਦਾਂ ਨਾਲ ਬਿਆਨ ਵੀ ਨਹੀਂ ਕਰ ਸਕਦੇ ਸਰ ਅਸੀਂ। 24 ਤਰੀਕ ਤੋਂ ਇੰਨੇ ਹਾਲਾਤ ਮਾੜੇ ਹੋਏ ਆ ਜੀ, ਉੱਥੇ ਪਹਾੜ ਦੇ ਪਹਾੜ ਥੱਲੇ ਆ ਗਏ ਆ ਜੀ, ਧਾਂਛੂ ਤੋਂ, ਸਰਸਰ ਤੋਂ। ਕਈਆਂ ਦੇ ਲੰਗਰ ਰੁੜ ਗਏ ਜੀ, ਕਈਆਂ ਦੇ ਡੈੱਡ ਬੋਡੀਆਂ ਇਦਾਂ ਹੋ ਰਹੀਆਂ, ਕਈ ਸਿਲੰਡਰ ਮੈਂ ਆਪਣੀ ਅੱਖੀਂ ਦੇਖੇ, ਸਿਲੰਡਰ ਦਰਿਆ ਦੇ ਵਿੱਚ ਵਗਦੇ ਪਏ ਆ ਜੀ। ਤੇ ਪ੍ਰਸ਼ਾਸਨ ਦੇ ਤਾਂ ਕਹਿਣੇ ਕਾਰ ਇੰਨਾ ਬੁਰਾ ਹਾਲ ਆ ਜੀ, ਪ੍ਰਸ਼ਾਸਨ ਤੋਂ ਅਸੀਂ ਕੋਈ ਉਮੀਦ ਨਹੀਂ ਲਾ ਸਕਦੇ। ਡੀਸੀ ਮੁਕੇਸ਼ ਰੇਪਸਵਾਲ, ਐਸਪੀ ਅਭਿਸ਼ੇਕ ਯਾਦਵ, ਐਸਡੀਐਮ, ਏਡੀਐਮ, ਮੇਰੇ ਸਾਹਮਣੇ ਪੰਜਾਬੀਆਂ ਨੇ, ਸੰਗਰੂਰ ਦੇ ਮੁੰਡਿਆਂ ਨੇ ਧਰਨਾ ਲਾਇਆ ਸੀਗਾ ਜੀ। ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ 27 ਤਰੀਕ ਨੂੰ ਕਿ ਤੁਹਾਨੂੰ 28, 29 ਨੂੰ ਅਸੀਂ ਇੱਥੋਂ ਕੱਢ ਦੇਵਾਂਗੇ ਜੀ, ਮੋਟਰਸਾਈਕਲ ਰਸਤਾ ਹੌਲੀ ਹੌਲੀ ਬਣ ਜਾਵਾਂਗੇ। ਪਰ ਅਸੀਂ ਹਿੰਮਤ ਹਾਰ ਗਏ, ਨਾ ਸਾਡੇ ਘਰਦਿਆਂ ਨਾਲ ਕਨੈਕਟ ਹੋ ਰਹੇ ਸੀਗੇ ਜੀ ਕਿਤੇ, ਨਾ ਕੁਝ ਹੋ ਰਿਹਾ ਸੀਗਾ ਜੀ। ਸਾਨੂੰ ਟੈਨਸ਼ਨ ਇੱਥੇ ਦੀ ਸੀ। ਅਸੀਂ 30 ਤਰੀਕ ਨੂੰ ਡਿਸੀਜਨ ਲਿਆ ਸਵੇਰੇ 7 ਵਜੇ ਕਿ ਅਸੀਂ ਪੈਦਲ ਨਿਕਲਾਂਗੇ ਜੀ ਗਰਾਊਂਡ ਲੈਵਲ ਤੇ। ਜਦੋਂ ਅਸੀਂ ਗਰਾਊਂਡ ਲੈਵਲ ਤੋਂ ਅਸੀਂ ਨਿਕਲੇ ਸਰ, ਮੈਂ ਦੱਸ ਵੀ ਨਹੀਂ ਸਕਦਾ ਸਰ, 100-150 ਪਹਾੜ ਥੱਲੇ ਆਇਆ ਪਿਆ ਸੀਗਾ ਜੀ। ਕਿਲੋ ਕਿਲੋਮੀਟਰ ਰੋਡ ਹੈ ਨਹੀਂ ਸਰ। ਤੇ ਪ੍ਰਸ਼ਾਸਨ ਤੋਂ ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਤੇ ਉੱਥੇ ਫਿਰ ਕਹਿੰਦੇ ਵੀ ਲੰਗਰ ਵੀ ਪੰਜਾਬੀਆਂ ਨੇ ਚਲਾਏ, ਯਾਨੀ ਪੰਜਾਬੀਆਂ ਨੇ ਬਾਂਹ ਫੜੀ ਜੀ ਉੱਥੇ।
ਆਪਣੇ ਅੰਮ੍ਰਿਤਸਰ ਤੋਂ ਘੋਨਾ ਭਾਜੀ ਹੁਣੀ, ਸਾਡੇ ਹੁਸ਼ਿਆਰਪੁਰ ਤੋਂ ਰਿੰਕੂ ਭਾਜੀ, ਦੀਪਕ ਜੋਸ਼ੀ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਮਤਲਬ 28, 27 ਤੇ 29 ਤਰੀਕ ਜਿਹੜੀ ਹੈ ਨਾ, 10-10 ਹਜ਼ਾਰ ਬੰਦਾ ਰੋਜ਼ ਦਾ ਲੰਗਰ ਖਾਂਦਾ ਪਿਆ ਸੀਗਾ ਜੀ। ਤੇ ਉੱਥੇ ਦੇ ਪ੍ਰਸ਼ਾਸਨ, ਇਹ 10-10 ਦਿਨ ਦਾ ਲੰਗਰ ਹੁੰਦਾ ਵਾ, 5 ਦਿਨ ਇਹਨਾਂ ਨੇ ਐਕਸਟੈਂਡ ਕੀਤਾ ਜੀ। ਮੈਂ ਕਹਿਣਾ ਚਾਹੁੰਦਾ ਕਿ ਜੇ ਇਹ ਨਾ ਹੁੰਦੇ ਤੇ ਭੁੱਖਮਰੀ, ਬਹੁਤ ਜ਼ਿਆਦਾ ਭੁੱਖਮਰੀ ਫੈਲ ਜਾਣੀ ਸੀਗੀ ਜੀ ਉੱਥੇ। ਇਹਨਾਂ ਨੇ ਇੰਨਾ ਸਾਥ ਦਿੱਤਾ ਜੀ ਉੱਥੇ ਭਰਮੌਰ ਦਾ
ਤੇ ਹਿਮਾਚਲ ਸਰਕਾਰ ਤੋਂ ਕੀ ਉਮੀਦ ਤੇ ਕੀ ਅਪੀਲ ਕਰਨੀ ਚਾਹੋਗੇ? ਕੋਈ ਹਾਲੇ ਵੀ ਕਾਫੀ ਲੋਕ ਉੱਥੇ ਤੁਸੀਂ ਦੱਸ
ਉਮੀਦ ਇਹੀ ਆ ਜੀ, ਉਮੀਦ ਇਹੀ ਆ ਜੀ। ਦੇਖੋ, ਹਿਮਾਚਲ ਸਰਕਾਰ ਤੋਂ ਤਾਂ ਕੋਈ ਉਮੀਦ ਪ੍ਰਸ਼ਾਸਨ ਤੋਂ ਨਹੀਂ ਸੀਗੀ ਜੀ। ਮੈਂ ਪੰਜਾਬ ਸਰਕਾਰ ਤੋਂ ਇਹ ਉਮੀਦ ਕਰਨਾ ਚਾਹੁੰਦਾ ਕਿ ਆਪਣੇ ਬੰਦੇ ਬਚਾ ਲਓ, ਵਰਨਾ ਹੋਰ ਉੱਥੇ ਕੰਮ ਖਰਾਬ ਹੋਵੇ ਨਾ, ਕਿਉਂਕਿ ਮੌਸਮ ਹਜੇ ਵੀ ਖਰਾਬ ਹੀ ਆ ਜੀ। ਬੰਦੇ ਉੱਥੋਂ ਘੱਟੋ ਘੱਟ 800, 1000 ਬੰਦਾ ਹਜੇ ਵੀ ਉੱਥੇ ਫਸਿਆ ਪਿਆ ਜੀ, ਉੱਪਰ ਵੀ ਥੱਲੇ ਵੀ, ਭਰਮੌਰ ਦੇ ਵਿੱਚ ਵੀ ਜੀ। ਇਹੀ ਮੈਂ ਉਮੀਦ ਕਰਦਾ ਜੀ ਪੰਜਾਬ ਸਰਕਾਰ ਤੋਂ ਕਿ ਆਪਣੇ ਬੰਦੇ ਬਚਾ ਲਓ। ਹਿਮਾਚਲ ਸਰਕਾਰ ਤੋਂ ਤਾਂ ਕੋਈ ਅਸੀਂ ਦੱਸ ਨਹੀਂ ਸਕਦੇ ਸਰ, ਉਹਨਾਂ ਨੇ ਇੰਨਾ ਸਾਨੂੰ ਖਰਾਬ ਕੀਤਾ, ਸਾਰਿਆਂ ਨੂੰ ਦੱਸੋ ਨਾ ਜੀ।
Inspiring innovation, GNA University.